ਦੋਸਤੋ, ਸਮਝ ਨਹੀਂ ਆਉਂਦੀ ਕਿ ਆਹ ਸਿਆਸੀ ਪਾਰਟੀਆਂ ਦੇ ਲੀਡਰਾਂ ਨੂੰ ਇਹੋ ਜਿਹੇ ਬਿਆਨ ਦਾਗਦੇ ਸ਼ਰਮ ਕਿਉਂ ਨਹੀਂ ਆਉਂਦੀ, ਉਹ ਵੀ ਜਦੋਂ ਕੋਈ ਮੌਜੂਦਾ ਸਰਕਾਰ ਦੇ ਅੰਦਰ ਹੋਵੇ। ਆ ਡਿੰਪੀ ਢਿੱਲੋਂ ਦਾ ਬਿਆਨ ਆਇਆ, ਜਿਹੜਾ ਸ਼ਾਇਦ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ ਹੋਣਾ। ਅਖੇ ਜੀ ਜਿਹੜਾ ਸਿੰਗਰਾਂ ਨੇ, ਸਿੰਗਰ ਕਹਿੰਦੇ ਕਿ ਅਸੀਂ ਕਰੋੜਾਂ ਰੁਪਈਏ ਦਾਨ ਕਰਤਾ, ਕੋਈ ਕਹਿੰਦਾ ਅਸੀਂ 5 ਕਰੋੜ ਕਰਤਾ, ਕੋਈ ਕਹਿੰਦਾ 2 ਕਰੋੜ ਕਰਤਾ, ਕੋਈ ਕਹਿੰਦਾ 4 ਕਰੋੜ ਕਰਤਾ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਤੇ ਉਹ ਸਾਨੂੰ ਕਿਤੇ ਲੱਗਾ ਤਾਂ ਦਿਖਾਈ ਨਹੀਂ ਦਿੰਦਾ। ਤੇ ਕਹਿੰਦੇ ਕਿ ਜਿਹੜਾ ਅਸੀਂ ਪੈਸਾ ਲਾਵਾਂਗੇ ਨਾ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਉਹ ਦਿਖਾਈ ਦੇਊਗਾ। ਮੈਨੂੰ ਸਮਝ ਨਹੀਂ ਆਉਂਦੀ ਕਿ ਸ਼ਰਮ ਨਹੀਂ ਆਉਂਦੀ ਇਹਨਾਂ ਲੀਡਰਾਂ ਨੂੰ ਇਹੋ ਜਿਹੇ ਬਿਆਨ ਦਿੰਦੇ ਵੀ ਜਿਹੜੇ ਸਿੰਗਰ ਆ, ਕਿ ਉਹਨਾਂ ਨੇ ਆਪਣੀ ਜਦੋਂ ਗਾਇਕੀ ਸ਼ੁਰੂ ਕੀਤੀ ਸੀ ਤੇ ਉਹਨਾਂ ਨੇ ਇਹ ਕਹਿ ਕੇ ਸ਼ੁਰੂ ਕੀਤੀ ਸੀ ਕਿ ਅਸੀਂ ਜੀ ਰਾਜ ਨਹੀਂ ਸੇਵਾ ਕਰ ਰਹੇ ਹਾਂ, ਤੁਸੀਂ ਵੋਟਾਂ ਲਈਆਂ, ਰਾਜ ਨਹੀਂ ਸੇਵਾ ਕਰ ਰਹੇ ਹਾਂ। ਤੇ ਉਹ ਸਿੰਗਰ ਜਿਹੜੇ ਉਹ ਆਪਦੀ ਨਿੱਜੀ ਕਲਾ ਦੇ ਦਮ ਤੇ ਉਹ ਆਪਣੇ ਨਿੱਜੀ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਗਾਉਣ ਲੱਗੇ, ਗਾਇਕ ਬਣੇ, ਫਿਰ ਵੀ ਉਹ ਆਪਦੀ ਕਿਰਤ ਕਮਾਈ ਦੇ ਵਿੱਚੋਂ ਪੈਸਾ ਦਾਨ ਕਰ ਰਹੇ ਨੇ। ਦੂਸਰੀ ਗੱਲ, ਉਹਨਾਂ ਨੂੰ ਕਿਸੇ ਤਰ੍ਹਾਂ ਦੇ ਕੋਈ ਟੈਕਸਾਂ ਦਾ ਪੈਸਾ ਇਕੱਠਾ ਨਹੀਂ ਹੁੰਦਾ, ਜਿਹੜੀ ਉਹ ਲਗਾਤਾਰ ਆਪਣਾ ਗੀਤ ਗਾ ਗਾ ਕੇ ਮਿਹਨਤ ਕਰ ਰਹੇ ਨੇ, ਸਟੇਜਾਂ ਲਾ ਰਹੇ ਨੇ, ਉਹਨਾਂ ਨੂੰ ਉਹ ਪੈਸਾ ਇਕੱਠਾ ਹੁੰਦਾ। ਤੇ ਤੁਹਾਨੂੰ, ਤੁਹਾਡੀਆਂ ਸਰਕਾਰਾਂ ਨੂੰ ਲੋਕਾਂ ਦੇ ਟੈਕਸਾਂ ਦਾ, ਉਹਨਾਂ ਦੀ ਆਪਦੀ ਨਿੱਜੀ ਕਿਰਤ ਕਮਾਈ ਆ। ਤੇ ਤੁਹਾਡੇ ਜਿਹੜੇ ਸਰਕਾਰੀ ਖਜ਼ਾਨੇ ਨੇ ਉਹ ਅਸਲ ਵਿੱਚ ਲੋਕਾਂ ਦੇ ਹੀ ਖਜ਼ਾਨੇ ਨੇ, ਕਿਉਂਕਿ ਲੋਕ ਹਰ ਰੋਜ਼ ਹਜ਼ਾਰਾਂ ਟੈਕਸ ਸਰਕਾਰਾਂ ਨੂੰ ਭਰਦੇ ਨੇ ਤੇ ਉਹ ਟੈਕਸਾਂ ਦਾ ਹੀ ਉਹਨਾਂ ਖਜ਼ਾਨਿਆਂ ਦੇ ਵਿੱਚ ਪੈਸਾ ਇਕੱਠਾ ਹੋਇਆ ਜਿਹੜਾ ਸਰਕਾਰਾਂ ਨੇ ਮੁਸੀਬਤ ਵਿੱਚ ਫਸੇ ਲੋਕਾਂ ਤੇ ਲਾਉਣਾ ਹੁੰਦਾ ਤੇ ਲੋਕਾਂ ਦੇ ਵੱਖ-ਵੱਖ ਹੋਰ ਕੰਮਾਂ ਵਾਸਤੇ ਲਾਉਣਾ ਹੁੰਦਾ। ਪਰ ਤੁਹਾਡੇ ਤੋਂ ਤਾਂ ਉਹ ਕੋਈ ਚੰਗਾ ਐਲਾਨ ਨਹੀਂ ਹੁਣ ਤੱਕ ਹੋਇਆ। ਜੇ ਮਾਨ ਸਾਹਿਬ ਨੇ ਐਲਾਨ ਕੀਤਾ ਹੀ ਕੀਤਾ ਕਿਸਾਨਾਂ ਵਾਸਤੇ ਬਿਲਕੁਲ ਤੁੱਛ ਜਿਹਾ, ਤੇ ਜੇ ਮਜ਼ਦੂਰਾਂ ਵਾਸਤੇ ਕੀਤਾ ਹੀ ਨਹੀਂ। ਤੇ ਡਿੰਪੀ ਢਿੱਲੋਂ ਸਾਹਿਬ, ਤੁਸੀਂ ਵੀ ਬਹੁਤ ਵੱਡੇ ਟਰਾਂਸਪੋਰਟਰ ਹੋ, ਤੁਹਾਡੀਆਂ ਵੀ ਕਿੰਨੀਆਂ ਬੱਸਾਂ ਚੱਲਦੀਆਂ ਨੇ, ਤੁਸੀਂ ਕੀ ਐਲਾਨ ਕੀਤਾ ਲੋਕਾਂ ਵਾਸਤੇ ਜੀ? ਪਰ ਬੜਾ ਹੀ ਹਾਸੋਹੀਣਾ ਬਿਆਨ ਇੱਥੇ ਡਿੰਪੀ ਢਿੱਲੋਂ ਸਾਹਿਬ ਨੇ ਦਿੱਤਾ। ਡਿੰਪੀ ਢਿੱਲੋਂ ਸਾਹਿਬ ਕਹਿੰਦੇ ਕਿ ਵੇਖੋ, ਕਹਿੰਦੇ ਅੱਜ ਮੈਂ ਸਮਝਾਉਣਾ ਇੱਕ ਐਗਜ਼ਾਮਪਲ ਦੇ ਕੇ, ਕਹਿੰਦੇ ਜਿਵੇਂ ਏਅਰ ਹੋਸਟਸ ਆ, ਤੁਸੀਂ ਸਾਰਿਆਂ ਨੇ ਕਹਿੰਦੇ ਸਫ਼ਰ ਕੀਤਾ ਹੀ ਆ ਹੁਣ ਜਹਾਜ਼ਾਂ ਰਾਹੀਂ, ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਕੀਤਾ ਕਹਿੰਦਾ ਉਹਨਾਂ ਨੂੰ ਪਤਾ ਕਿ ਜਦੋਂ ਜਹਾਜ਼ ਦੇ ਵਿੱਚ ਬੈਠੀਏ ਤਾਂ ਏਅਰ ਹੋਸਟਸ ਇੱਕ ਅਨਾਉਂਸਮੈਂਟ ਕਰਦੀ ਆ, ਲੋਕਾਂ ਨੂੰ ਅਲਰਟ ਕਰਦੀ ਆ ਕਿ ਜੇਕਰ ਜਹਾਜ਼ ਦੇ ਵਿੱਚ ਆਕਸੀਜਨ ਘੱਟ ਜਾਵੇ ਨਾ ਤੇ ਤੁਹਾਡੇ ਉੱਪਰੋਂ ਇੱਕ ਮਾਸਕ ਡਿੱਗੂਗਾ ਤੇ ਉਹ ਮਾਸਕ ਤੁਸੀਂ ਆਪ ਪਾਉਣਾ, ਪਹਿਲਾਂ ਆਪ ਪਾਉਣਾ, ਉਹ ਨਾ ਹੋਵੇ ਤੁਸੀਂ ਲੋਕਾਂ ਨੂੰ ਵਰਤਾਉਣ ਲੱਗ ਜਿਓ ਵੀ ਤੁਹਾਡੀ ਤਾਂ ਆਕਸੀਜਨ ਘੱਟ ਜਾਵੇ ਤੇ ਤੁਸੀਂ ਲੋਕਾਂ ਨੂੰ ਵਰਤਾਵੇ ਬਣਿਓ। ਕਹਿੰਦੇ ਮੈਂ ਤਾਂ ਉਹੀ ਕਰ ਰਿਹਾ, ਪਹਿਲਾਂ ਮੈਂ ਆਪਣੇ ਗਿੱਦੜਬਾਹੇ ਹਲਕੇ ਦੇ ਲੋਕਾਂ ਦੀ ਸੇਵਾ ਕਰ ਰਿਹਾ, ਉੱਥੇ ਜਿਹੜੇ ਨਦੀਆਂ ਨਾਲੇ ਜਾਂ ਛੱਪੜ ਓਵਰਫਲੋ ਹੋ ਰਹੇ ਆ ਉਹਨਾਂ ਦੀ ਸਫਾਈ ਕਰਵਾ ਰਿਹਾ, ਮੈਂ ਹਰ ਪਿੰਡ ਦੇ ਵਿੱਚ ਫੋਨ ਲਾਉਣਾ, ਪਤਾ ਕਰਦਾ ਵੀ ਕਿੱਥੇ ਕੀ ਸਮੱਸਿਆ। ਪਹਿਲਾਂ ਮੈਂ ਪਿੰਡ ਦੇ ਲੋਕਾਂ ਦੀਆਂ ਸਮੱਸਿਆਵਾਂ, ਆਪਦੇ ਹਲਕੇ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਕਲੀਅਰ ਕਰਦਾ, ਉਹਨਾਂ ਦਾ ਨਿਪਟਾਰਾ ਕਰਦਾ ਤੇ ਫੇਰ ਮੈਂ ਦੇਖੂੰਗਾ ਉਧਰ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਕਮਾਲ ਹੋ ਗਈ। ਪਹਿਲਾਂ ਤਾਂ ਗਿੱਦੜਬਾਹੇ ਦੇ ਲੋਕ ਭੈਣਾਂ ਭਰਾ ਹੀ ਕਮੈਂਟ ਕਰਕੇ ਦੱਸ ਦੇਣ, ਜੇਕਰ ਕੋਈ ਇਹ ਵੀਡੀਓ ਸੁਣ ਰਿਹਾ, ਕਿ ਕਿੰਨੀਆਂ ਕੁ ਸਮੱਸਿਆਵਾਂ ਤੁਹਾਡੇ ਹਲਕੇ ਦੀਆਂ ਡਿੰਪੀ ਢਿੱਲੋਂ ਸਾਹਿਬ ਨੇ ਹੱਲ ਕਰਤੀਆਂ, ਕਿਉਂਕਿ ਜਦੋਂ ਪਿਛਲੀ ਵਾਰ ਮੰਡੀ ਵਿੱਚੋਂ ਫਸਲ ਨਹੀਂ ਨਾ ਚੁੱਕੀ ਜਾਂਦੀ ਸੀ, ਉਦੋਂ ਤਾਂ ਅਸੀਂ ਖੁਦ ਜਾ ਜਾ ਕੇ ਉੱਥੇ ਵੀਡੀਓ ਕੀਤੀਆਂ ਗਿੱਦੜਬਾਹੇ ਹਲਕੇ ਦੀਆਂ, ਉਦੋਂ ਤਾਂ ਨਹੀਂ ਡਿੰਪੀ ਢਿੱਲੋਂ ਸਾਹਿਬ ਨੇ ਬਾਂਹ ਫੜੀ ਸੀ ਲੋਕਾਂ ਦੀ। ਹੁਣ ਫੜ ਲਈ ਹੋਵੇ ਡਿੰਪੀ ਢਿੱਲੋਂ ਸਾਹਿਬ ਨੇ, ਗਿੱਦੜਬਾਹੇ ਹਲਕੇ ਦੀ ਨੁਹਾਰ ਬਦਲਤੀ ਹੋਵੇ, ਕਾਇਆ ਕਲਪ ਕਰਤੀ ਹੋਵੇ, ਲੋਕਾਂ ਦੇ ਦੁੱਖਾਂ ਦਾ ਨਿਵਾਰਨ ਕਰਤਾ ਹੋਵੇ, ਤਾਂ ਕੁਝ ਕਹਿ ਨਹੀਂ ਸਕਦੇ। ਉਹ ਜਿਹੜੇ ਗਿੱਦੜਬਾਹੇ ਹਲਕੇ ਦੇ ਲੋਕ ਆ, ਉਹ ਖੁਦ ਹੀ ਦੱਸ ਦੇਣ। ਤੇ ਦੂਜੀ ਗੱਲ, ਡਿੰਪੀ ਢਿੱਲੋਂ ਸਾਹਿਬ, ਜੇਕਰ ਤੁਹਾਡੇ ਤਰ੍ਹਾਂ ਸਾਰੇ ਸੋਚਣ, ਜਿਵੇਂ ਹੁਣ ਮੋਦੀ ਸਾਹਿਬ ਆਏ ਸੀ, ਜੇਕਰ ਉਹ ਵੀ ਸੋਚਣ ਕਿ ਪਹਿਲਾਂ ਮੈਂ ਹੁਣ ਦਿੱਲੀ ਦਾ, ਮੈਂ ਦਿੱਲੀ ਦੇ ਵਿੱਚ ਰਹਿਣਾ, ਪਹਿਲਾਂ ਮੈਂ ਦਿੱਲੀ ਦੀਆਂ ਸਮੱਸਿਆਵਾਂ ਖਤਮ ਕਰਨੀਆਂ, ਫਿਰ ਮੇਰਾ ਜਿਹੜਾ ਆਪਦਾ ਸ਼ਹਿਰ ਆ, ਮੇਰਾ ਆਪਦਾ ਸੂਬਾ ਏ, ਉਹ ਗੁਜਰਾਤ ਆ, ਪਹਿਲਾਂ ਫਿਰ ਮੈਂ ਗੁਜਰਾਤ ਦੀਆਂ ਸਮੱਸਿਆਵਾਂ ਹੱਲ ਕਰੂੰ ਤੇ ਫਿਰ ਮੈਂ ਬਾਕੀ ਸੂਬਿਆਂ ਦੇ ਵੱਲ ਦੇਖੂੰਗਾ ਵੀ ਮੈਂ ਕੁਝ ਕਰਨਾ ਕਿ ਨਹੀਂ, ਉਹਨਾਂ ਦਾ ਕੁਝ ਸਵਾਰਨਾ ਕਿ ਨਹੀਂ। ਐਵੇਂ ਤਾਂ ਕਪਿਲ ਸ਼ਰਮਾ ਵੀ ਸੋਚ ਸਕਦਾ ਸੀ ਕਿ ਮੈਂ ਤਾਂ ਬੰਬੇ ਬੈਠਾ, ਪਹਿਲਾਂ ਮੈਂ ਆਪਦੇ ਨੇੜੇ ਤੇੜੇ ਬੰਬੇ ਦੇ ਲੋਕਾਂ ਦੀਆਂ ਹੀ ਬੜੀਆਂ ਸਮੱਸਿਆਵਾਂ, ਉੱਥੇ ਹੀ ਬੜੇ ਗਰੀਬ ਗੁਰਬੇ ਆ, ਪਹਿਲਾਂ ਤਾਂ ਮੈਂ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਕਲੀਅਰ ਕਰੂੰਗਾ ਤੇ ਫਿਰ ਮੈਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪਹੁੰਚੂਗਾ। ਐਵੇਂ ਤਾਂ ਕੋਈ ਪਹੁੰਚਦਾ ਹੀ ਨਾ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਜਿਵੇਂ ਤੁਸੀਂ ਕਹਿ ਰਹੇ ਹੋ। ਇੰਨਾ ਸ਼ਰਮਨਾਕ ਬਿਆਨ। ਫਿਰ ਤੁਸੀਂ ਕਹਿ ਰਹੇ ਹੋ, ਪਹਿਲਾਂ ਤਾਂ ਸਰਕਾਰ ਨੇ ਇੱਕ ਖਾਤਾ ਜਾਰੀ ਕਰਤਾ, ਅਖੇ ਜੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਡੇ ਆਹ ਖਾਤੇ ਦੇ ਵਿੱਚ ਪੈਸੇ ਪਾਓ, ਫਿਰ ਅਸੀਂ ਹੜ੍ਹ ਪੀੜਤਾਂ ਦੀ ਮਦਦ ਇਕੱਠੀ, ਉਹ ਫੰਡ ਇਕੱਠਾ ਕਰਕੇ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ, ਠੀਕ ਹੈ। ਤੇ ਹੁਣ ਡਿੰਪੀ ਢਿੱਲੋਂ ਸਾਹਿਬ ਨੇ ਸਿਮਰ ਫਾਊਂਡੇਸ਼ਨ ਦੇ ਨਾਂ ਤੇ, ਸਿਮਰਨ ਫਾਊਂਡੇਸ਼ਨ ਦੇ ਨਾਂ ਤੇ ਉਹਨਾਂ ਨੇ ਕਹਿੰਦੇ ਮੈਂ ਆਹ ਇੱਕ ਖਾਤਾ ਖੁਲਵਾਇਆ ਏ, ਇਹਦੇ ਵਿੱਚ ਪੈਸੇ ਪਾਓ, ਚਾਹੇ ਕੋਈ NRI ਆ, ਚਾਹੇ ਕੋਈ ਇੱਧਰ ਆ, ਆਪਣੇ ਇਲਾਕੇ ਦਾ ਕੋਈ ਵੀ ਹੈਗਾ, ਕਿਤੋਂ ਵੀ, ਇਸ ਅਕਾਊਂਟ ਦੇ ਵਿੱਚ ਪੈਸੇ ਪਾਓ ਤੇ ਫਿਰ ਇਸ ਪੈਸੇ ਦੇ ਨਾਲ ਆਪਾਂ, ਹਲੇ ਨਹੀਂ, ਥੋੜਾ ਟਿਕ ਟਕਾ ਹੋ ਲੈਣ ਦਿਓ ਉੱਧਰ, ਹਲੇ ਬੜੀਆਂ ਸੰਸਥਾਵਾਂ ਉੱਥੇ ਪਹੁੰਚ ਗਈਆਂ, ਬੜੇ ਲੋਕ ਉੱਥੇ ਪਹੁੰਚ ਗਏ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਤੇ ਜਦੋਂ ਥੋੜਾ ਟਾਈਮ ਰੁਕ ਕੇ ਫਿਰ ਆਪਾਂ ਫਸਲਾਂ ਉਹਨਾਂ ਦੀਆਂ ਵਾਹ ਕੇ ਆਵਾਂਗੇ, ਅਸੀਂ ਬੀਜ ਪਾ ਕੇ ਆਵਾਂਗੇ, ਅਸੀਂ ਐਂ ਕਰਾਂਗੇ, ਜਿਉਂ ਕਰਾਂਗੇ। ਪੈਸਾ ਕਿੱਥੋਂ ਇਕੱਠਾ ਕਰਨਾ? ਸਿਮਰਨ ਫਾਊਂਡੇਸ਼ਨ ਦੇ ਨਾਂ ਤੇ ਲੋਕਾਂ ਨੂੰ ਕਿਹਾ ਕਿ ਤੁਸੀਂ ਇਸ ਅਕਾਊਂਟ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪੈਸਾ ਪਾਓ। ਕਮਾਲ ਆ, ਮੈਂ ਕਹਿੰਦੀ ਸ਼ਰਮ ਹੈ ਨਹੀਂ? ਜੇ ਲੋਕਾਂ ਨੇ ਹੀ ਮਦਦ ਕਰਨੀ ਆ ਤਾਂ ਫਿਰ ਲੋਕ ਤਾਂ ਕਰੀ ਜਾਂਦੇ ਆ, ਲੋਕ ਤਾਂ ਖੁਦ ਆਪਣੇ ਭੈਣ ਭਰਾਵਾਂ ਤੋਂ ਇਕੱਠੇ ਕਰਕੇ ਪੈਸੇ, ਲੋਕ ਤਾਂ ਉਦਣ ਦੇ ਹੀ ਲੱਗੇ ਪਏ ਆ। ਸਭ ਤੋਂ ਪਹਿਲਾਂ ਲੋਕ ਹੀ ਤਾਂ ਪਹੁੰਚੇ ਆ ਉੱਥੇ, ਸਭ ਤੋਂ ਪਹਿਲਾਂ ਲੋਕ ਹੀ ਪਹੁੰਚੇ ਆ, ਲੋਕਾਂ ਨੇ ਹੀ ਜਾ ਕੇ ਉੱਥੇ ਲੰਗਰ ਲਾਏ ਆ, ਲੋਕ ਹੀ ਉੱਥੇ ਬੰਨ੍ਹ ਬੰਨ੍ਹਣ ਲੱਗੇ ਆ, ਲੋਕਾਂ ਨੇ ਹੀ ਉੱਥੇ ਪਾਣੀ 'ਚ ਫਸੇ ਭੈਣਾਂ ਭਰਾਵਾਂ ਨੂੰ ਕੱਢਿਆ ਏ, ਉਹ ਕਿਹਨੇ ਕੀਤਾ? ਉਹ ਲੋਕਾਂ ਨੇ ਕੀਤਾ। ਫਿਰ ਲੋਕਾਂ ਨੂੰ ਤੁਹਾਡੇ ਖਾਤੇ ਵਿੱਚ ਪੈਸੇ ਪਾਉਣ ਦੀ ਕੀ ਜ਼ਰੂਰਤ ਆ? ਲੋਕ ਤਾਂ ਲੋਕਾਂ ਦੀ ਸੇਵਾ ਕਰੀ ਜਾਂਦੇ ਆ, ਫਿਰ ਲੋਕਾਂ ਨੂੰ ਕੀ ਜ਼ਰੂਰਤ ਆ ਕਿ ਤੁਹਾਡੇ ਖਜ਼ਾਨੇ ਭਰਨ ਤੇ ਫਿਰ ਤੁਸੀਂ ਦਾਤਵਰਾ ਬਣੋ, ਫਿਰ ਤੁਸੀਂ ਉੱਥੇ ਦਾਤੇ ਬਣ ਕੇ ਲੋਕਾਂ ਦੀ ਸੇਵਾ ਕਰੋ। ਤੁਸੀਂ ਇੰਨਾ ਤੁਹਾਡਾ ਕੰਮ ਆ ਟਰਾਂਸਪੋਰਟ ਦਾ, ਤੁਹਾਡੇ ਕੋਲ ਇੰਨੇ ਕਰੋੜਾਂ ਦਾ ਪੈਸਾ ਇਨਕਮ ਆ ਕਿ ਤੁਸੀਂ ਨਹੀਂ ਆਪਦੇ ਪੱਲਿਓਂ ਲੋਕਾਂ ਵਾਸਤੇ ਲਾ ਸਕਦੇ ਸੀ? ਜਿਹੜੇ ਗਾਇਕਾਂ ਨੇ ਚਾਰ ਚਾਰ ਪੰਜ ਪੰਜ ਪਿੰਡ ਗੋਦ ਲੈ ਲਏ, ਜਿਹੜੇ ਗਾਇਕਾਂ ਨੇ ਕਰੋੜਾਂ ਰੁਪਏ ਦਾ ਐਲਾਨ ਕਰਤਾ, ਉਹਨਾਂ ਨੂੰ ਤਾਂ ਤੁਸੀਂ ਗੱਲਾਂ ਕਰਦੇ ਹੋ ਕਿ ਬਈ ਉਹਨਾਂ ਦਾ ਲੱਗਾ ਪੈਸਾ ਦਿਖਾਈ ਨਹੀਂ ਦਿੰਦਾ, ਜਦ ਕਿ ਕਿੰਨੇ ਸਾਰੇ ਗਾਇਕ ਨੇ, ਜਿਵੇਂ ਮਨਕੀਰਤ ਔਲਖ ਹੋ ਗਿਆ, ਜਸਬੀਰ ਜੱਸੀ ਹੋ ਗਿਆ, ਰੇਸ਼ਮ ਅਨਮੋਲ ਹੋ ਗਿਆ, ਇੰਦਰਜੀਤ ਨਿੱਕੂ ਹੋ ਗਿਆ, ਹੋਰ ਕਿੰਨੇ ਸਾਰੇ ਗਾਇਕ ਜਿਹੜੇ ਲਗਾਤਾਰ ਹੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਉਹ ਕਿੰਨੇ ਦਿਨਾਂ ਤੋਂ ਉੱਥੇ ਪਾਣੀਆਂ ਦੇ ਵਿੱਚ ਫਿਰਦੇ ਨੇ। ਜਿਹੜੇ ਫਸੇ ਹੋਏ ਲੋਕ ਆ ਘਰਾਂ ਦੇ ਵਿੱਚ, ਜਿੱਥੇ ਆਮ ਬੋਟਾਂ ਵੀ ਨਹੀਂ ਪਹੁੰਚਦੀਆਂ, ਮੋਟਰ ਬੋਟਾਂ ਪਹੁੰਚਦੀਆਂ, ਉੱਥੇ ਜਾ ਜਾ ਕੇ ਲੋਕਾਂ ਨੂੰ ਖਾਣਾ ਪਹੁੰਚਾ ਰਹੇ ਨੇ। ਕਿੰਨੇ ਸਾਰੇ ਗਾਇਕ ਆ ਹਲੇ ਜਿਹੜੇ ਮੈਦਾਨ ਦੇ ਵਿੱਚ ਨੇ ਤੇ ਕਿੰਨੇ ਸਾਰੇ ਗਾਇਕ ਆ ਜਿਨ੍ਹਾਂ ਦੀਆਂ ਟੀਮਾਂ ਮੈਦਾਨ ਦੇ ਵਿੱਚ ਨੇ, ਚਾਹੇ ਉਹ ਅਮਰਿੰਦਰ ਗਿੱਲ ਹੋਵੇ, ਚਾਹੇ ਸਤਿੰਦਰ ਸਰਤਾਜ ਹੋਵੇ, ਚਾਹੇ ਹੋਰ ਵੱਖ-ਵੱਖ ਕਲਾਕਾਰ ਗਾਇਕ ਹੋਣ ਜਿਨ੍ਹਾਂ ਦੀਆਂ ਟੀਮਾਂ ਮੈਦਾਨ ਦੇ ਵਿੱਚ ਆ। ਮਾਫ ਕਰਨਾ, ਬਾਕੀ ਸਾਰੇ ਭੈਣਾਂ ਭਰਾ ਵੀ ਨੇ, ਬਾਕੀ ਆਮ ਲੋਕ ਵੀ ਨੇ, ਬਾਕੀ ਹੋਰ ਫਾਊਂਡੇਸ਼ਨਾਂ ਵਾਲੇ, ਹੋਰ ਕਿੰਨੇ ਸਾਰੇ ਭੈਣਾਂ ਭਰਾ ਜਿਹੜੇ ਆਮ ਜਨਤਾ ਦੇ ਵਿੱਚੋਂ ਮਦਦ ਤੇ ਆਏ ਆ। ਪਰ ਇੱਥੇ ਗੱਲ ਸਿੰਗਰਾਂ ਵਾਸਤੇ ਜਿਨ੍ਹਾਂ ਤੇ ਟਿੱਪਣੀ ਕੀਤੀ ਆ ਡਿੰਪੀ ਢਿਲੋ ਸਾਬ ਨੇ, ਮੈਂ ਗੱਲ ਉਹਨਾਂ ਦੀ ਕਰ ਰਹੀ ਆ। ਤਾਂ ਉਹ ਕਿੰਨੇ ਮੈਦਾਨ ਦੇ ਵਿੱਚ ਨੇ, ਉਹ ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਦਿਖਾਈ ਦਿੱਤਾ। ਤੇ ਕਿੰਨੇ ਜਾਣੇ ਨੇ, ਕਿੰਨੇ ਇਹੋ ਜਿਹੇ ਗਾਇਕ ਕਲਾਕਾਰ ਨੇ ਜਿਨ੍ਹਾਂ ਨੇ ਲੋਕਾਂ ਨੂੰ ਰਾਸ਼ਨ ਵੀ ਵੰਡਿਆ, ਜਿਨ੍ਹਾਂ ਨੇ ਹੋਰ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਵੀ ਮੁਹੱਈਆ ਕਰਵਾਈਆਂ। ਜੇਕਰ ਤੁਹਾਡੀ ਸੋਚ ਨਾਲ ਉਹ ਚੱਲਦੇ ਕਿ ਪਹਿਲਾਂ ਤਾਂ ਵੀ ਅਸੀਂ ਆਪਦੇ ਘਰ ਸਵਾਰਨੇ ਆ ਤੇ ਫਿਰ ਉਹਨਾਂ ਲੋਕਾਂ ਦੀ ਮਦਦ ਵਾਸਤੇ ਪਹੁੰਚਾਂਗੇ, ਐਵੇਂ ਨਹੀਂ ਪਹੁੰਚਿਆ ਜਾਣਾ ਸੀ। ਤੁਹਾਡੀ ਤਾਂ ਉਹ ਗੱਲ ਹੋ ਗਈ ਕਿ ਹੱਥੋਂ ਕੁਝ ਦੇਣਾ ਨਹੀਂ, ਮੂੰਹੋਂ ਫਿੱਕੇ ਪੈਣਾ ਨਹੀਂ, ਖਾ ਬੱਚੜਾ ਤੇਰਾ ਹੀ ਆ। ਤੁਸੀਂ ਉਹੀ ਗੱਲ ਕਰ ਰਹੇ ਹੋ ਨਾ ਲੋਕਾਂ ਦੇ ਨਾਲ ਕਿ ਹੱਥੋਂ ਅਸੀਂ ਕੁਝ ਦੇਣਾ ਨਹੀਂਗਾ ਤੇ ਗੱਲਾਂ ਬਹੁਤ ਵੱਡੀਆਂ ਵੱਡੀਆਂ ਤੇ ਉਹ ਖਾ ਬੱਚੜਾ ਤੇਰਾ ਹੀ ਵਾਲੀ ਸਾਰੀ ਗੱਲ ਹੋ ਗਈ। ਹੁਣ ਤੁਸੀਂ ਆ ਸਿਮਰਨ ਫਾਊਂਡੇਸ਼ਨ ਦੇ ਨਾਂ ਤੇ ਆਪਦਾ ਅਕਾਊਂਟ ਖੁਲ੍ਹਾ ਲਿਆ, ਲੋਕਾਂ ਨੂੰ ਕਹਿਤਾ ਵੀ ਆ ਜਾਓ ਤੁਸੀਂ ਦਾਨ ਕਰ ਦਿਓ। ਕੀ ਗੱਲ, ਤੁਸੀਂ ਇੰਨੀ ਜੋਗੇ ਵੀ ਨਹੀਂ ਸੀ ਕਿ ਤੁਸੀਂ ਆਪਦੇ ਪੱਲਿਓਂ ਕੋਈ 4-5 ਕਰੋੜ ਉਹਨਾਂ ਲੋਕਾਂ ਵਾਸਤੇ ਦਾਨ ਕਰ ਦਿੰਦੇ, ਕਿ ਤੁਸੀਂ ਆਪਦਾ ਇੱਕ ਅਕਾਊਂਟ ਖੁਲ੍ਹਾ ਲਿਆ ਵੀ ਇਸ ਅਕਾਊਂਟ ਵਿੱਚ ਲੋਕੋ ਤੁਸੀਂ ਪੈਸੇ ਪਾਓ, ਤੇ ਜੇ ਫਿਰ ਲੋਕਾਂ ਨੇ ਹੀ ਪਾਉਣੇ ਆ ਤੇ ਫਿਰ ਲੋਕ ਸਿੱਧੀ ਮਦਦ ਕਰ ਦੇਣਗੇ। ਤੁਹਾਨੂੰ ਪੈਸੇ ਪਾਉਣ ਦੀ ਉਹਨਾਂ ਨੂੰ ਅਕਾਊਂਟ ਵਿੱਚ ਕੀ ਲੋੜ ਆ? ਤੁਹਾਨੂੰ ਦਾਨ ਕਰਨ ਦੀ ਕੀ ਲੋੜ ਆ? ਫਿਰ ਉਹ ਸਿੱਧਾ ਹੀ ਲੋਕਾਂ ਨੂੰ ਆਪ ਕਿਉਂ ਨਾ ਦਾਨ ਕਰਨਗੇ ਵੀ? ਤੁਹਾਡਾ ਨਾਂ ਬਣਾਉਣ ਦੀ ਉਹਨਾਂ ਨੂੰ ਕੀ ਲੋੜ ਆ ਵੀ ਡਿੰਪੀ ਢਿਲੋ ਸਾਬ ਨੇ ਜਾ ਕੇ ਲੋਕਾਂ ਦੀ ਇੰਨੀ ਸੇਵਾ ਕੀਤੀ ਆ।
ਆਪ ਕੁਛ ਕੀਤਾ ਨਹੀਂ ਤੁਸੀਂ, ਤੇ ਜਿਹੜੇ ਗਾਇਕ ਕਰ ਰਹੇ ਆ ਉਹਨਾਂ ਨੂੰ ਕਮੈਂਟ ਕਰਨ ਲੱਗੇ ਮਾਸਾ ਭੋਰਾ ਵੀ ਆਪਾਂ ਸ਼ਰਮ ਨਹੀਂ ਕਰਦੇ ਕਿ ਘੱਟੋ ਘੱਟ ਜਿਹੜੇ ਲੋਕ ਉੱਥੇ ਨਿਭ ਰਹੇ ਆ, ਜਿਹੜੇ ਲੋਕ ਸੇਵਾ ਕਰ ਰਹੇ ਆ, ਉਹਨਾਂ ਨੂੰ ਅਸੀਂ ਕਮੈਂਟ ਤਾਂ ਨਾ ਕਰੀਏ ਜੀ। ਸਾਨੂੰ ਤਾਂ ਕੁਛ ਦਿਖਾਈ ਨਹੀਂ ਦਿੱਤਾ, ਸਾਨੂੰ ਤਾਂ ਪਤਾ ਨਹੀਂ ਲੱਗਾ ਵੀ ਕਿੱਥੇ ਉਹਨਾਂ ਨੇ ਪੈਸੇ ਲਾਏ ਆ, ਕਿਹੜੇ ਕਰੋੜਾਂ ਰੁਪਈਏ ਲਾਏ ਆ। ਉਹਨਾਂ ਵਿਚਾਰਿਆਂ ਨੇ ਕਿਹੜਾ ਗਾਇਕੀ ਤੋਂ ਪਹਿਲਾਂ ਇਹ ਕਹਿਤਾ ਸੀ, ਜਦੋਂ ਉਹ ਗਾਇਕ ਬਣਨ ਲੱਗੇ ਸੀ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਸੀ ਵੀ ਅਸੀਂ ਭਾਈ ਸੇਵਾ ਕਰਨੀ ਆ ਲੋਕਾਂ ਦੀ। ਉਹਨਾਂ ਨੇ ਤਾਂ ਕਿਹਾ ਸੀ ਵੀ ਅਸੀਂ ਆਪਦਾ ਨਿੱਜੀ ਲਾਈਫ ਜੀਣੀ ਆ, ਆਪਦੀ ਗਾਇਕੀ ਸ਼ੁਰੂ ਕਰਨੀ ਆ। ਉਹਨਾਂ ਨੇ ਤਾਂ ਕਿਸੇ ਨੂੰ ਕੁਛ ਕਿਹਾ ਹੀ ਨਹੀਂ, ਉਹ ਤਾਂ ਆਪਦੀ ਕਲਾ ਦੇ ਦਮ ਤੇ ਗਾਇਕ ਬਣ ਗਏ। ਤੇ ਤੁਸੀਂ ਲੋਕਾਂ ਵਿੱਚ ਇਹ ਪ੍ਰਚਾਰ ਕੀਤਾ ਸੀ ਕਿ ਸਾਨੂੰ ਵੋਟਾਂ ਦਿਓ, ਘਰ ਘਰ ਜਾ ਕੇ ਲੋਕਾਂ ਤੋਂ ਵੋਟਾਂ ਮੰਗੀਆਂ ਸੀ ਕਿ ਸਾਨੂੰ ਵੋਟਾਂ ਪਾਓ ਜੀ, ਅਸੀਂ ਫਿਰ ਤੁਹਾਡੀ ਸੇਵਾ ਕਰਾਂਗੇ, ਅਸੀਂ ਰਾਜ ਨਹੀਂ ਕਰਨਾ, ਸੇਵਾ ਕਰਾਂਗੇ। ਤੇ ਤੁਸੀਂ ਕੀ ਕਰ ਰਹੇ ਹੋ? ਰਾਜ ਕਰ ਰਹੇ ਹੋ ਕਿ ਸੇਵਾ ਕਰ ਰਹੇ ਹੋ? ਇਹ ਤਾਂ ਖੈਰ ਲੋਕਾਂ ਨੂੰ ਪਤਾ, ਚੰਗੇ ਤਰੀਕੇ ਦੇ ਨਾਲ ਪਤਾ। ਤੇ ਨਾ ਹੀ ਜਿਹੜੇ ਉਹ ਗਾਇਕ ਆ ਕੋਈ ਟੈਕਸਾਂ ਦਾ ਪੈਸਾ ਇਕੱਠਾ ਕਰਦੇ ਆ, ਉਹ ਤਾਂ ਆਪਦੀ ਕਿਰਤ ਕਮਾਈ ਕਰਦੇ ਆ, ਆਪਦੀ ਮਿਹਨਤ ਕਰਦੇ ਆ। ਤੇ ਮਿਹਨਤ ਦੇ ਵਿੱਚੋਂ ਉਹ ਜਿਹੜਾ ਸਾਰਾ ਖਰਚਾ ਜੋ ਵੀ ਉਹ ਕਹਿ ਰਹੇ ਆ ਲੋਕਾਂ ਦੀ ਮਦਦ ਵਾਸਤੇ, ਆਪਦੀ ਮਿਹਨਤ ਦੇ ਵਿੱਚੋਂ ਕਹਿ ਰਹੇ ਆ, ਉਹ ਕਿਸੇ ਲੋਕਾਂ ਦੇ ਟੈਕਸ ਵਿੱਚੋਂ ਨਹੀਂ ਕਹਿ ਰਹੇ। ਤੇ ਤੁਸੀਂ ਜੇ ਤੁਸੀਂ ਸਰਕਾਰੀ ਖਜ਼ਾਨੇ ਵਿੱਚੋਂ ਨਹੀਂ ਲੈਣਾ ਤਾਂ ਫਿਰ ਕੀਤਾ ਤਾਂ ਤੁਸੀਂ ਉਹੀ ਕੰਮ ਆ, ਸਿਮਰਨ ਫਾਊਂਡੇਸ਼ਨ ਦੇ ਨਾਂ ਤੇ ਤੁਸੀਂ ਅਕਾਊਂਟ ਖੁਲਾਤਾ ਤੇ ਲੋਕਾਂ ਨੂੰ ਅਪੀਲ ਕਰਦੇ ਹੋ ਇਹਦੇ ਵਿੱਚ ਇੰਨੇ ਪੈਸੇ ਪਾ ਦਿਓ, ਇੰਨੇ ਪੈਸੇ ਪਾ ਦਿਓ, ਤਾਂ ਕਿ ਅਸੀਂ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰੀਏ। ਦੋਸਤੋ, ਤੁਹਾਨੂੰ ਡਿੰਪੀ ਢਿੱਲੋਂ ਵੱਲੋਂ ਕੀਤੀ ਇਹ ਟਿੱਪਣੀ ਕਿਵੇਂ ਲੱਗੀ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ।